ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ, ਮੇਰੇ ਨਾਲ ਨੇ ਸੈਂਡੀ ਤੇ ਅਸੀਂ ਆਪਣੇ ਮੰਮੀ ਪਾਪਾ ਦਾ ਗਾਣਾ ਗਾਉਣ ਜਾ ਰਹੇ ਹਾਂ ਦਿਲ ਵਿੱਚ ਤੂੰ, ਲੋਕਾਂ ਦੀ ਪੁਰਜ਼ੋਰ ਫਰਮਾਇਸ਼ ਤੇ। ਤੇ ਇਹ ਮੇਰੇ ਮੰਮਾ ਦਾ ਡੈਬਿਊ Song ਹੈ।
ਵੇ ਮੈਂ ਸੁਣਦੀ ਹੁੰਦੀ ਸੀ ਤੇਰਾ ਨਾਮ ਮਿੱਤਰਾ, ਮੇਰੇ ਹੱਥ ਵਿੱਚ ਅੱਜ ਤੇਰੀ ਬਾਂਹ ਮਿੱਤਰਾ। ਓਏ ਓਏ, ਵੇ ਮੈਂ ਸੁਣਦੀ ਹੁੰਦੀ ਸੀ ਤੇਰਾ ਨਾਮ ਮਿੱਤਰਾ, ਮੇਰੇ ਹੱਥ ਵਿੱਚ ਅੱਜ ਤੇਰੀ ਬਾਂਹ ਮਿੱਤਰਾ। ਮੇਰਾ ਖੁਸ਼ੀ ਵਿੱਚ ਅੰਗ ਅੰਗ ਹੁੱਬਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ,
ਤੂੰ, ਤੂੰ, ਤੂੰ, ਤੂੰ, ਤੂੰ।
ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ। ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ।
ਮੈਂ ਵੀ ਲੱਗਿਆ ਰਿਆ ਨੀ ਤੇਰੇ ਮਗਰ ਬਿੱਲੋ।
ਹਾਏ ਹਾਏ ਹਾਏ।
ਛੱਡੀ ਸੂਤ ਕੇ ਤੂਤ ਦੀ ਲਦਰ ਬਿੱਲੋ, ਨੀ ਛੱਡੀ ਸੂਤ ਕੇ ਤੂਤ ਦੀ ਲਦਰ ਬਿੱਲੋ। ਜਿਵੇਂ ਰਾਂਝਣੇ ਨੂੰ ਮਿਲੀ ਏ ਤੂੰ ਹੀਰ ਬਣ ਕੇ, ਨੀ ਮੇਰੇ ਦਿਲ ਵਿੱਚ
ਤੂੰ, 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 ਤੂੰ।
ਲੈ ਗਈ ਕੈਮਰੇ ਬਗੈਰ ਤਸਵੀਰ ਬਣ ਕੇ, ਨੀ ਮੇਰੇ ਦਿਲ ਵਿੱਚ ਤੂੰ, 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 ਤੂੰ। ਕੈਮਰੇ ਬਗੈਰ ਤਸਵੀਰ ਬਣ ਕੇ, ਨੀ ਮੇਰੇ ਦਿਲ ਵਿੱਚ ਤੂੰ।
ਤੇਰੇ ਪਿੱਛੇ ਵੇ ਮੈਂ ਖਾਣਾ ਪੀਣਾ ਛੱਡਦੀ ਰਹੀ, ਵੰਗਾਂ ਭੰਨ ਕੇ ਪਿਆਰ ਤੇਰਾ ਕੱਢਦੀ ਰਹੀ।
ਓਹੋ।
ਤੇਰੇ ਪਿੱਛੇ ਵੇ ਮੈਂ ਖਾਣਾ ਪੀਣਾ ਛੱਡਦੀ ਰਹੀ, ਵੇ ਵੰਗਾਂ ਭੰਨ ਕੇ ਪਿਆਰ ਤੇਰਾ ਕੱਢਦੀ ਰਹੀ। ਕੱਚ ਅਜੇ ਵੀ ਹੱਥਾਂ 'ਚ ਮੇਰੇ ਚੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ, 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 ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ।
ਤੂੰ, ਤੂੰ, ਤੂੰ।
ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ।
ਪੈਂਦਾ ਸੱਪ ਨਾ ਪਟਾਰੀ ਵਿੱਚ ਕੀਲਿਆਂ ਬਿਨਾਂ, ਯਾਰ ਯਾਰ ਨੂੰ ਮਿਲੇ ਨਾ ਜਿੰਦ ਹੀਲਿਆਂ ਬਿਨਾਂ। ਤੇ ਤੂੰ ਮਿਲਿਆ ਸਲੇਟੀ ਨੂੰ ਫਕੀਰ ਬਣ ਕੇ, ਨੀ ਮੇਰੇ ਦਿਲ ਵਿੱਚ
ਤੂੰ, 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 ਤੂੰ।
ਲੈ ਗਈ ਕੈਮਰੇ ਬਗੈਰ ਤਸਵੀਰ ਬਣ ਕੇ, ਨੀ ਮੇਰੇ ਦਿਲ ਵਿੱਚ ਤੂੰ, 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 ਤੂੰ।
ਮੇਰੇ ਦਿਲ ਵਿੱਚ ਤੂੰ।
ਓ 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 ਮੇਰੇ ਦਿਲ ਵਿੱਚ ਤੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਮੈਂਡੀ, ਮੇਰੇ ਨਾਲ ਨੇ ਸੈਂਡੀ ਤੇ ਅਸੀਂ ਆਪਣੇ ਮੰਮੀ ਪਾਪਾ ਦਾ ਗਾਣਾ ਗਾਉਣ ਜਾ ਰਹੇ ਹਾਂ ਦਿਲ ਵਿੱਚ ਤੂੰ, ਲੋਕਾਂ ਦੀ ਪੁਰਜ਼ੋਰ ਫਰਮਾਇਸ਼ ਤੇ। ਤੇ ਇਹ ਮੇਰੇ ਮੰਮਾ ਦਾ ਡੈਬਿਊ Song ਹੈ।
ਵੇ ਮੈਂ ਸੁਣਦੀ ਹੁੰਦੀ ਸੀ ਤੇਰਾ ਨਾਮ ਮਿੱਤਰਾ, ਮੇਰੇ ਹੱਥ ਵਿੱਚ ਅੱਜ ਤੇਰੀ ਬਾਂਹ ਮਿੱਤਰਾ। ਓਏ ਓਏ, ਵੇ ਮੈਂ ਸੁਣਦੀ ਹੁੰਦੀ ਸੀ ਤੇਰਾ ਨਾਮ ਮਿੱਤਰਾ, ਮੇਰੇ ਹੱਥ ਵਿੱਚ ਅੱਜ ਤੇਰੀ ਬਾਂਹ ਮਿੱਤਰਾ। ਮੇਰਾ ਖੁਸ਼ੀ ਵਿੱਚ ਅੰਗ ਅੰਗ ਹੁੱਬਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ,
ਤੂੰ, ਤੂੰ, ਤੂੰ, ਤੂੰ, ਤੂੰ।
ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ। ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ।
ਮੈਂ ਵੀ ਲੱਗਿਆ ਰਿਆ ਨੀ ਤੇਰੇ ਮਗਰ ਬਿੱਲੋ।
ਹਾਏ ਹਾਏ ਹਾਏ।
ਛੱਡੀ ਸੂਤ ਕੇ ਤੂਤ ਦੀ ਲਦਰ ਬਿੱਲੋ, ਨੀ ਛੱਡੀ ਸੂਤ ਕੇ ਤੂਤ ਦੀ ਲਦਰ ਬਿੱਲੋ।
ਜਿਵੇਂ ਰਾਂਝਣੇ ਨੂੰ ਮਿਲੀ ਏ ਤੂੰ ਹੀਰ ਬਣ ਕੇ ਨੀ ਮੇਰੇ ਦਿਲ ਵਿੱਚ
ਤੂੰ, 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 ਤੂੰ।
ਲੈ ਗਈ ਕੈਮਰੇ ਬਗੈਰ ਤਸਵੀਰ ਬਣ ਕੇ ਨੀ ਮੇਰੇ ਦਿਲ ਵਿੱਚ ਤੂੰ, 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 ਤੂੰ। ਕੈਮਰੇ ਬਗੈਰ ਤਸਵੀਰ ਬਣ ਕੇ ਨੀ ਮੇਰੇ ਦਿਲ ਵਿੱਚ ਤੂੰ।
ਤੇਰੇ ਪਿੱਛੇ ਵੇ ਮੈਂ ਖਾਣਾ ਪੀਣਾ ਛੱਡਦੀ ਰਹੀ, ਵੰਗਾਂ ਭੰਨ ਕੇ ਪਿਆਰ ਤੇਰਾ ਕੱਢਦੀ ਰਹੀ।
ਓਹੋ।
ਤੇਰੇ ਪਿੱਛੇ ਵੇ ਮੈਂ ਖਾਣਾ ਪੀਣਾ ਛੱਡਦੀ ਰਹੀ, ਵੇ ਵੰਗਾਂ ਭੰਨ ਕੇ ਪਿਆਰ ਤੇਰਾ ਕੱਢਦੀ ਰਹੀ। ਕੱਚ ਅਜੇ ਵੀ ਹੱਥਾਂ 'ਚ ਮੇਰੇ ਚੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ, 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 ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ।
ਤੂੰ, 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 ਤੂੰ।
ਭਖੜੇ ਦੇ ਕੰਡੇ ਵਾਂਗੂ ਖੁੱਭਿਆ ਪਿਆ ਵੇ ਮੇਰੇ ਦਿਲ ਵਿੱਚ ਤੂੰ।
ਪੈਂਦਾ ਸੱਪ ਨਾ ਪਟਾਰੀ ਵਿੱਚ ਕੀਲਿਆਂ ਬਿਨਾਂ, ਯਾਰ ਯਾਰ ਨੂੰ ਮਿਲੇ ਨਾ ਜਿੰਦ ਹੀਲਿਆਂ ਬਿਨਾਂ। ਤੇ ਤੂੰ ਮਿਲਿਆ ਸਲੇਟੀ ਨੂੰ ਫਕੀਰ ਬਣ ਕੇ ਨੀ ਮੇਰੇ ਦਿਲ ਵਿੱਚ
ਤੂੰ, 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 ਤੂੰ।
ਲੈ ਗਈ ਕੈਮਰੇ ਬਗੈਰ ਤਸਵੀਰ ਬਣ ਕੇ ਨੀ ਮੇਰੇ ਦਿਲ ਵਿੱਚ ਤੂੰ, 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 ਤੂੰ।
ਮੇਰੇ ਦਿਲ ਵਿੱਚ ਤੂੰ।
ਓ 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 ਮੇਰੇ ਦਿਲ ਵਿੱਚ ਤੂੰ।